Sarbjit sangrurvi ਦੀ ਕਵਿਤਾ। ਓਨੀ ਮਿਹਨਤ ਅਸੀਂ ਕਦੇ ਕਰਦੇ ਨਾ, ਕਿੱਥੋਂ ਕਿਵੇਂ ਅਸੀਂ ਇਹ ਪਚਾ ਲੈਂਦੇ, ਕਿੱਥੋਂ ਕਿਵੇਂ ਅਸੀਂ ਇਹ ਪਚਾ ਲੈਂਦੇ। ਪੇਟ ਵਿੱਚ ਜਦ ਵੀ ਕੋਈ ਤਕਲੀਫ ਹੁੰਦੀ, ਪੇਟ ਵਿੱਚ ਜਦ ਵੀ ਕੋਈ ਤਕਲੀਫ ਹੁੰਦੀ, ਦਵਾਈ ਅੰਗਰੇਜ਼ੀ ਪਾਣੀ ਨਾਲ ਲੰਘਾ ਜਾਂਦੇ, ਦਵਾਈ ਅੰਗਰੇਜ਼ੀ ਪਾਣੀ ਨਾਲ ਲੰਘਾ ਜਾਂਦੇ। ਨਾ ਲੱਭਿਆ ਹੱਲ ਕੋਈ, ਨਾ ਲੱਭਿਆ ਹੱਲ ਕੋਈ ਆਪਣੀਆਂ ਟੈਨਸ਼ਨਾਂ ਦਾ, ਚੱਕਰਾਂ ਵਿੱਚ ਕਈਆਂ ਨੂੰ ਪਾ ਦਿੰਦੇ, ਚੱਕਰਾਂ ਵਿੱਚ ਕਈਆਂ ਨੂੰ ਪਾ ਦਿੰਦੇ। ਜਦੋਂ ਕੋਈ ਚੁੱਕ ਉਠਾਉਣ ਲੱਗਦਾ, ਜਦੋਂ ਕੋਈ ਚੁੱਕ ਉਠਾਉਣ ਲੱਗਦਾ, ਕਹਿਣ ਲੱਗਦੇ ਪਹਿਲਾਂ ਕਰੇਨ ਤਾਂ ਮੰਗਵਾ ਦਿੰਦੇ, ਪਹਿਲਾਂ ਜੇ ਸੀ ਬੀ ਤਾਂ ਮੰਗਵਾ ਦਿੰਦੇ। ਨਹੀਂ ਇਹ ਆਟੋ ਵਿੱਚ ਬਿਠਾਉਣ ਜਾਂ ਲੰਮੇ ਪਾਉਣ ਜੋਗੇ, ਨਹੀਂ ਇਹ ਆਟੋ ਵਿੱਚ ਬਿਠਾਉਣ ਜਾਂ ਲੰਮੇ ਪਾਉਣ ਜੋਗੇ, ਇਸ ਲਈ ਕੋਈ ਵੱਡੀ ਗੱਡੀ ਤਾਂ ਮੰਗਵਾ ਦਿੰਦੇ, ਇਸ ਲਈ ਕੋਈ ਵੱਡਾ ਟਰਾਲਾ ਤਾਂ ਮੰਗਵਾ ਦਿੰਦੇ। ਮੰਨਿਆ ਘਾਟ ਨਾ ਕੋਈ ਡਾਈਟ ਦੀ ਆਉਣ ਦਿੱਤੀ, ਮੰਨਿਆ ਘਾਟ ਨਾ ਕੋਈ ਡਾਈਟ ਦੀ ਆਉਣ ਦਿੱਤੀ, ਚੰਗਾ ਹੁੰਦਾ ਜਿੰਮ ਜੁਆਇਨ ਇਸ ਨੂੰ ਕਰਵਾ ਦਿੰਦੇ, ਚੰਗਾ ਹੁੰਦਾ ਜਿੰਮ ਜੁਆਇਨ ਇਸ ਨੂੰ ਕਰਵਾ ਦਿੰਦੇ, ਜਿੰਮ ਜੁਆਇਨ ਇਸ ਨੂੰ ਕਰਵਾ ਦਿੰਦੇ।